ਉੱਨੀ ਸੌ ਪੰਤਾਲੀ ਤੱਕ ਵੀ ਰਿਕਾਰਡ ਪਿਆ ਜੀ ਜ਼ਮੀਨਾਂ ਦਾ। ਤਾਂ ਕਾਫੀ ਦੇਰ ਤੋਂ ਮੰਗ ਆ ਇਲਾਕੇ ਦੀ ਕਿ ਇਹ ਰੋਡ ਮੁੱਲਾਂਪੁਰ ਬੈਰੀਅਲ ਤੋਂ ਲੈ ਕੇ ਹਰਿਆਣੇ ਤੱਕ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾਵਾਂ ਰੋਡ ਪੈ ਜੇ, ਤਾਂ ਕਿ ਲੋਕਾਂ ਦੀ ਇਹ ਜੂਨੀ ਸੁਧਰ ਜੇ। ਆਵਾਜਾਈ ਦਾ ਸਭ ਤੋਂ ਮਾੜਾ ਹਾਲ ਆ ਜੀ।
ਇੱਥੇ ਤੁਸੀਂ ਆਪਣੀ ਜ਼ਿੰਦਗੀ ਗੁਜ਼ਾਰਤੀ, ਪਹਿਲਾਂ ਦੇ ਹਾਲਾਤ ਤੇ ਹੁਣ ਦੇ ਹਾਲਾਤ 'ਚ ਕੁਝ ਬਦਲਾਅ ਹੈ ਕਿ ਪਹਿਲਾਂ ਵਰਗੇ ਹਾਲਾਤ ਨੇ?
ਪਹਿਲਾਂ ਵਰਗੇ ਹੀ ਹਾਲਤ ਸੀ, ਕੋਈ ਸੁਧਾਰ ਨਹੀਂ ਹੋਇਆ।
ਕੋਈ ਸੁਧਾਰ ਨਹੀਂ ਹੋਇਆ? ਹੂੰ
ਐਪਲੀਕੇਸ਼ਨ ਤਾਂ ਸਾਰਿਆਂ ਕੋਲ ਗੱਲ ਸੀ, ਸਾਰੇ ਮੰਤਰੀਆਂ ਨਾਲ ਪਹੁੰਚ ਕਰ ਲਈ ਜੀ, ਕਿਸੇ ਨੇ ਸੁਣਵਾਈ ਨਹੀਂ ਕਰੀ। ਪੁਲਾਂ ਦੀ ਐਪਲੀਕੇਸ਼ਨ ਅਸੀਂ ਦੇਖ ਦੇਖ ਥੱਕ ਲਏ ਪੰਜ ਸਾਲਾਂ 'ਚ।
ਤੇ ਅ, ਤੁਹਾਡਾ ਸੈਕਟਰੀਏਟ, ਮਿੰਨੀ ਸੈਕਟ, ਸਾਰਾ ਕੁਝ ਸਾਡੇ ਕੋਲ ਹੈ। ਤੇ ਢਾਈ ਕਿਲੋਮੀਟਰ ਦੀ ਹੱਦ ਤੇ ਹਾਲ ਤੁਸੀਂ ਆਪ ਹੀ ਦੇਖ ਰਹੇ ਹੋ। ਹੋਈ ਹੈ ਨਹੀਂ, ਡਰਾਈਵਰ ਹੀ ਚੇਂਜ ਹੋਇਆ। ਪਹਿਲਾਂ ਕਦੇ ਕਦੇ ਬਾਦਲ ਸਾਹਿਬ ਸੀਗੇ, ਫਿਰ ਕੈਪਟਨ ਆ ਗਏ ਹੁਣੇ, ਤੇ ਹੁਣ ਆਪਣੇ ਭਗਵੰਤ ਮਾਨ ਜੀ ਹੈ। ਵਿਵਸਥਾ ਤਾਂ ਉਹੀ ਚੱਲ ਰਹੀ ਨਾ।
ਕੋਈ ਕੋਈ ਸਰਕਾਰ
ਤੁਸੀਂ ਵਿਵਸਥਾ ਨੂੰ, ਅਸੀਂ ਇਹ ਕਹਿੰਦੇ ਸਰਕਾਰਾਂ ਨੂੰ, ਤੁਸੀਂ ਆਪਣੀ ਵਿਵਸਥਾ ਠੀਕ ਕਰੋ। ਸਾਡਾ ਉਹ ਨਹੀਂ ਹੈਗਾ ਵਿਰੋਧ, ਸਾਡਾ ਇਸ ਗੱਲ ਦਾ ਹੈ ਕਿ ਸਾਡੀ ਗੱਲ ਜਿਹੜੀ ਉਹ ਸੁਣੀ ਜਾਵੇ। ਸਾਡੇ ਨਾਲ ਇਦਾਂ ਕਿਉਂ ਕਰ ਰਹੇ ਹੋ ਤੁਸੀਂ?
ਹਰਿਆਣੇ ਹਰੂਣੇ ਮੈਂ ਦੇਖੂੰਗੇ, ਝੁੰਗੀਆਂ ਝਾਂਗੀਆਂ ਬਣਾਉਂਗੇ ਜਾ ਕੇ। ਹੋਰ ਕਿਆ ਕਰਨਾ?
ਸੋ ਪੰਜਾਬ ਤੋਂ ਮਨ ਅੱਕ ਗਿਆ?
ਮੈਂ ਅੱਕ ਗਿਆ, ਹੋਰ ਕਿਆ।
ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੇ ਕਈ ਪਿੰਡ ਅਜਿਹੇ ਨੇ ਜੋ ਕਿ ਆਜ਼ਾਦੀ ਦੇ ਲੰਮੇ ਸਮਾਂ ਬਾਅਦ ਵੀ ਪਿਛੜੇ ਹੋਏ ਨੇ। ਮੁੱਢਲੀਆਂ ਸਹੂਲਤਾਂ ਦੀ ਘਾਟ ਹੈ, ਕਈ ਸਮੱਸਿਆਵਾਂ ਨੇ ਅਤੇ ਲੋਕ ਹੁਣ ਇਸ ਕਦਰ ਦੁਖੀ ਨੇ ਕਿ ਬਲਾਕ ਮਾਜਰੀ ਦੇ ਪੰਜ ਪਿੰਡਾਂ ਦੇ ਵੱਲੋਂ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਦਾ ਬਾਈਕਾਟ ਕਰ ਦਿੱਤਾ ਗਿਆ ਹੈ। ਵੱਖ-ਵੱਖ ਪਿੰਡਾਂ ਦੇ ਜਿਹੜੇ ਕਿ ਨੁਮਾਇੰਦੇ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕੀ ਇਹਨਾਂ ਦੀ ਦਿੱਕਤ ਹੈਗੀ ਹੈ, ਕਿਉਂ ਇਹਨਾਂ ਦੇ ਵੱਲੋਂ ਇਲੈਕਸ਼ਨ ਦਾ ਬਾਈਕਾਟ ਕੀਤਾ ਗਿਆ ਹੈ। ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਵਜ੍ਹਾ ਹੈਗੀ ਹੈ ਜੋ ਤੁਸੀਂ ਹੁਣ ਇਸ ਵਾਰ ਇਲੈਕਸ਼ਨਾਂ ਦੇ ਵਿੱਚ ਬਾਈਕਾਟ ਕੀਤਾ ਹੈ?
ਸਾਡੀ ਮੇਨ ਵਜ੍ਹਾ ਜੀ ਆਪਣਾ ਇੰਤਕਾਲ ਹੈ ਜੀ ਵੀਹ ਛੱਬੀ ਵਾਲਾ, ਉਹ ਤੋੜਦੇ ਇਹਨਾਂ ਨੇ, ਜਿਹ 'ਚ ਸਾਡੀ ਸਾਰੀਆਂ ਜ਼ਮੀਨਾਂ ਸੀ।
ਹੂੰ ਹੂੰ ਹੂੰ
ਇੱਕ ਤਾਂ ਉਹ, ਇੱਕ ਪੁਲਾਂ ਦੀ ਆ ਮੇਨ ਜੀ, ਜਦੋਂ ਬਰਸਾਤ ਦੇ ਨਾਲ ਬੜੇ ਔਖੇ ਹੁੰਦੇ ਜੀ, ਡਿਊਟੀ ਵਾਲੇ ਰਹਿੰਦੇ, ਸਕੂਲ ਵਾਲੇ ਬੱਚੇ ਇੱਧਰ ਰਹਿ ਜਾਂਦੇ ਆ ਜੀ।
ਹੂੰ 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 ਸੋ ਕਿਹੜੇ ਕਿਹੜੇ ਪਿੰਡ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਇਲੈਕਸ਼ਨ ਦਾ ਬਾਈਕਾਟ ਕੀਤਾ ਗਿਆ?
ਆਹ ਮੇਨ ਸਮੱਸਿਆ ਜੀ ਇੱਕ ਸੜਕ ਦੀ। ਜੈਂਤੀ ਮਾਜਰੀ, ਗੁੜਾ, ਕਸੋਲੀ, ਬਗਿੰਡੀ, ਕਰੌਂਦੇ ਵਾਲੀ।
ਹੂੰ ਸੋ ਇਹ ਇਹ ਪੰਜ ਮੇਨ ਪਿੰਡ ਨੇ ਜਿਨ੍ਹਾਂ ਦੇ ਪਿੰਡਾਂ ਦੇ ਲੋਕਾਂ ਨੇ ਹੁਣ ਏਕਾ ਕੀਤਾ ਹੈ, ਆਪਣੀ ਆਵਾਜ਼ ਚੁੱਕੀ ਹੈ ਕਿ ਪਹਿਲਾਂ ਇਹ ਸਮੱਸਿਆ ਹੱਲ ਕਰੋ, ਫਿਰ ਅਸੀਂ ਵੋਟਾਂ ਪਾਵਾਂਗੇ।
ਚ
ਹੁਣ ਇਲੈਕਸ਼ਨਾਂ ਦਾ ਦੌਰ ਹੈ, ਕਿ ਕੋਈ ਪੋਲੀਟੀਕਲ ਲੀਡਰ ਤੁਹਾਡੇ ਤੱਕ ਪਹੁੰਚਿਆ ਵੋਟਾਂ ਮੰਗਣ ਨੂੰ ਲੈ ਕੇ?
ਨਾ ਨਾ, ਹਲੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਜੀ ਇੱਧਰ, ਹਲੇ ਤੱਕ ਨਹੀਂ।
ਹੂੰ ਸੋ ਕਿਸੇ ਨੇ ਹਲੇ ਤੱਕ ਪਹੁੰਚ ਨਹੀਂ ਕੀਤੀ। ਜੇ ਕੋਈ ਆਵੇਗਾ, ਸਵਾਲ ਜਵਾਬ ਕਰੋਗੇ ਉਹਨਾਂ?
ਹਾਂਜੀ ਹਾਂ, ਜ਼ਰੂਰ ਕਰਾਂਗੇ ਜੀ, ਪਰ ਹਲੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਹੈਗਾ ਜੀ ਸਾਡੇ ਇੱਧਰ।
ਹੂੰ ਸੋ ਤੁਸੀਂ ਵੀ ਕਾਫੀ ਸਮਾਂ ਇੱਥੇ ਬਿਤਾਇਆ ਹੈਗਾ, ਕੀ ਲੱਗਦਾ ਕਿ ਹਲੇ ਵੀ ਆਪਾਂ ਪਿਛੜੇ ਹੋਏ ਹੈਗੇ ਆ, ਕਿਉਂ ਨਹੀਂ ਵਿਕਾਸ ਹੋ ਪਾਇਆ ਪਿੰਡ ਦਾ?
ਸਹੂਲਤਾਂ ਤੋਂ ਜੀ ਫਿਲਹਾਲ ਹਾਲੇ ਵਾਂਝੇ ਹੀ ਆ ਜੀ, ਪਰ ਜਿਸ ਤਰ੍ਹਾਂ ਵੀ ਜੋ ਵੀ ਹੈ ਜੀਵਨ ਵਧੀਆ ਬਤੀਤ ਹੋ ਰਿਹਾ ਤਾ, ਪਰ ਕੁਛ ਟਾਈਮ ਤੋਂ ਹੁਣ ਜ਼ਮੀਨਾਂ ਦੇ ਵੀ ਇੱਕ ਆਪਣਾ ਪੁਰਾਣਾ ਜੱਦੀ ਜ਼ਮੀਨਾਂ ਜੀ, ਉਹਦਾ ਇੰਤਕਾਲ ਹੀ ਤੋੜਦਾ, ਵੀਹ ਸੌ ਛੱਬੀ ਇੰਤਕਾਲ ਆ ਜੀ ਜ਼ਮੀਨ ਦਾ।
ਹੂੰ
ਤੇ ਕਿਸ ਤਰ੍ਹਾਂ ਹੋਇਆ ਜੀ ਉਹ ਅਫਸਰਾਂ ਦੇ ਪਤਾ ਨਹੀਂ ਕਿਸ ਤਰ੍ਹਾਂ ਗੁੰਮਰਾਹ ਕਰੇ ਗਏ ਜੀ ਉਹਨਾਂ ਨੂੰ ਅਫਸਰਾਂ ਨੂੰ ਉਹ ਇੰਤਕਾਲ ਦੀ।
ਆਰਡਰ ਕਿਹਦੇ ਵੱਲੋਂ ਕੀਤੇ ਗਏ ਜਿਹੜੇ ਇੰਤਕਾਲ ਤੋੜਨ ਦੇ?
ਇੰਤਕਾਲ ਆਰਡਰ ਹੋਏ ਜੀ ਐਫ ਸੀ ਆਰ ਵੱਲੋਂ।
ਹੂੰ ਕਦੋਂ ਦਾ ਇਹ ਹੈਗਾ ਵਾਕਿਆ?
ਦੋ ਹਜ਼ਾਰ ਬਾਈ ਦਾ ਜੀ।
ਹੂੰ ਤੁਸੀਂ ਕਹਿ ਰਹੇ ਹੋ ਤੁਹਾਡੇ ਪੁਰਖਾਂ ਦੀਆਂ ਜ਼ਮੀਨਾਂ, ਕਦੋਂ ਤੋਂ ਤੁਹਾਡੇ ਪੁਰਖਾਂ ਦੇ ਨਾਂ ਤੇ ਇਹ ਜ਼ਮੀਨ ਬੋਲਦੀ ਪਈ ਹੈ ਤੇ ਹੁਣ ਉਹ ਇੰਤਕਾਲ ਤੋੜਨ ਦੀ ਗੱਲ ਹੋ ਰਹੀ ਹੈ?
ਪੁਰਾਣੀ ਚੱਲੀ ਆ ਰਹੀ ਹੈ ਜਦੋਂ ਉੱਨੀ ਸੌ ਪੰਤਾਲੀ ਤੱਕ ਵੀ ਰਿਕਾਰਡ ਪਿਆ ਜੀ ਜ਼ਮੀਨਾਂ ਦਾ ਤਾਂ।
ਹੂੰ ਤੁਸੀਂ ਕਾਰਨ ਪੁੱਛਿਆ ਕਿ ਕੀ ਵਜ੍ਹਾ ਕੀ ਰਹੀ ਹੈ, ਕਿਉਂ ਇਹ ਅਜਿਹਾ ਕੀਤਾ ਜਾ ਰਿਹਾ?
ਉਹਨਾਂ ਦਾ ਤਾਂ ਇਹੀ ਕਹਿਣਾ ਜੀ ਮਸਰਕਾ ਲੈਂਡ ਸੀਗੀ ਜੀ, ਵੱਡੀ ਆ ਜੀ, ਫਲਾਣਾ, ਇਹ ਮਤਲਬ ਆਪਣੀ ਉਹਨਾਂ ਦੀ ਵਰਡਿੰਗ ਆ ਵੀ ਇਹ ਤਾਂ ਜੀ ਬਈ ਗਲਤ ਹੋਇਆ ਜੀ, ਅ, ਸਹੀ। ਉਹ ਜਦੋਂ ਚਾਲੀ ਸਾਲ ਬਿਆਲੀ ਸਾਲ ਹੋ ਗਏ ਤੇ ਹੋ ਕਾਲ ਹੋਏ ਨੂੰ ਤਾਂ ਫਿਰ ਇਹ ਕਿਸ ਤਰ੍ਹਾਂ ਕਹਿ ਸਕਦੇ ਵੀ ਗਲਤ ਹੋਇਆ ਵੀ ਉਹ ਸਰਕਾਰਾਂ ਜਾਂ ਨਵੇਂ ਅਫਸਰਾਂ ਦੀ ਡਿਊਟੀ ਲੱਗੀ ਵੀ ਦੀ ਜੀ ਤੇ ਉਹ ਸਾਰੇ ਗਲਤ ਹੋ ਗਿਆ ਜੀ ਇੱਕ ਮਤਲਬ, ਫਿਰ ਇਹ ਤਾਂ ਠੀਕ ਨਹੀਂ ਨਾ ਜੀ।
ਹੂੰ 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 ਸੋ ਇਹ ਪਿੰਡ ਗੁੜਾ ਨਹੀਂ, ਯਾਨੀ ਕਿ ਪੰਜ ਪਿੰਡਾਂ ਦੇ ਵਿੱਚ ਇਹ ਸਭ ਕੁਝ ਕਾਰਵਾਈ ਹੋਈ ਹੈ, ਇੰਤਕਾਲ ਤੋੜਿਆ ਗਿਆ।
ਪੰਜ ਪਿੰਡਾਂ ਦੀ ਇਹ ਜ਼ਮੀਨ ਆ ਜੀ, ਹੱਦ ਬਸ ਤਿੰਨ ਸੌ ਤਰਤਾਲੀ, ਜੈਂਤੀ ਮਾਜਰੀ, ਗੁੜਾ, ਕਸੌਲੀ, ਬਘਿੰਡੀ, ਕਰੌਂਦਿਆਂ ਵਾਲਾ, ਇਹ ਪੰਜ ਪਿੰਡ ਆਉਂਦੇ ਇਹਦੇ ਵਿੱਚ ਜੀ, ਜਿਹਦੇ ਵਿੱਚ ਇਹ ਜ਼ਮੀਨ ਟੋਟਲ ਮਸਰਕਾ ਹੀ ਆ, ਸਾਰੇ ਹਿੱਸੇਦਾਰ ਆ ਇਹਦੇ ਵਿੱਚ ਜੀ।
ਹੂੰ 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 ਹੂੰ
ਕੱਲੇ ਕੱਲੇ ਦੇ ਹਿੱਸੇ ਨਿਕਲੇ ਵੀ ਕਿਹਦਾ ਕਿੰਨਾ ਹਿੱਸਾ ਜੀ, ਕਿਹਦਾ ਕਿੰਨਾ ਹਿੱਸਾ ਜੀ।
ਹੂੰ ਤੇ ਤੁਸੀਂ ਕਿਸੇ ਆਗੂ ਤੱਕ ਪਹੁੰਚ ਕੀਤੀ ਹੈ, ਕਿਸੇ ਨੂੰ ਆਪਣੀ ਦਰਖਾਸਤ ਦਿੱਤੀ ਹੈ ਕਿ ਇਹ ਜਿਹੜੀ ਕਾਰਵਾਈ ਕੀਤੀ ਹੈ ਉਹ ਗਲਤ ਹੈ?
ਤਕਰੀਬਨ ਜੀ ਜਿਹੜੇ ਅ, ਅਕਾਲੀਆਂ ਨਾਲ ਜੁੜੇ ਹੋਏ ਉਹਨਾਂ ਨੇ ਅਕਾਲੀਆਂ ਤੱਕ ਵੀ ਇਸ ਗੱਲ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰੀ ਹੈ, ਚਾਹੇ ਕਾਂਗਰਸ ਤਾਂ ਕਾਂਗਰਸ ਵਾਲੇ ਵਲੰਟੀਅਰਾਂ ਨੇ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰੀ ਹੈ, ਜੇ ਆਮ ਪਾਰਟੀ ਵਾਲੇ ਵਰਕਰਾਂ ਜੀ ਉਹਨਾਂ ਨੇ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰੀ ਹੈ ਵੀ ਇਹਦਾ ਹਜੇ ਤੱਕ ਇਹਦਾ ਕੋਈ ਹੱਲ ਤਾਂ ਨਿਕਲਦਾ ਨਜ਼ਰ ਨਹੀਂ ਆ ਰਿਹਾ ਜੀ।
ਹੂੰ ਹੂੰ
ਤੇ ਆਵਾਜਾਈ ਦਾ ਤਾਂ ਬੁਰਾ ਹੀ ਹਾਲ ਆ ਜੀ।
ਹੂੰ
ਛੋਟਾ ਜਿਹਾ ਸਿੰਗਲ ਰੋਡ ਆ, ਉਹਦੇ ਤੇ ਵੀ ਥੋੜ ਥੋੜ ਹਾਲਾਤ ਬਹੁਤ ਮਾੜੇ ਆ ਜੀ। ਕਾਫੀ ਦੇਰ ਤੋਂ ਮੰਗ ਆ ਇਲਾਕੇ ਦੀ ਕਿ ਇਹ ਰੋਡ ਮੁੱਲਾਂਪੁਰ ਬੈਰੀਅਲ ਤੇ ਲੈ ਕੇ ਹਰਿਆਣੇ ਤੱਕ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾਵਾਂ ਰੋਡ ਪੈ ਜੇ ਤਾਂ ਕਿ ਲੋਕਾਂ ਦੀ ਇਹ ਜੂਨੀ ਸੁਧਰ ਜੇ।
ਹੂੰ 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 ਸੋ ਬਾਕੀ ਆਵਾਜਾਈ ਦੇ ਸਾਧਨ ਤੱਕ ਉਪਲਬਧ ਨਹੀਂ ਹੈਗੇ ਨੇ ਤੇ ਲੋਕਾਂ ਨੂੰ ਲਿਫਟ ਲੈ ਕੇ ਜਾਣਾ ਪੈਂਦਾ ਹੈਗਾ।
ਆਵਾਜਾਈ ਦਾ ਸਭ ਤੋਂ ਮਾੜਾ ਹਾਲ ਆ ਜੀ ਇੱਥੇ ਬਰਸਾਤਾਂ ਦੇ ਵਿੱਚ ਜੀ।
ਬਾਈ ਜੀ, ਤੁਸੀਂ ਯੰਗ ਹੈਗੇ ਹੋ, ਯੂਥ ਦੀ ਆਵਾਜ਼ ਕਹਿੰਦੇ ਨੇ ਸਭ ਤੋਂ ਵੱਧ ਬੁਲੰਦ ਹੁੰਦੀ ਹੈਗੀ ਹੈ, ਤੇ ਤੁਸੀਂ ਦੇਖਿਆ ਕਿ ਕੀ ਮਾਹੌਲ ਹੈਗਾ। ਤੁਸੀਂ ਕਿਸੇ ਅਫਸਰ ਤੱਕ, ਕਿਸੇ ਲੀਡਰ ਤੱਕ ਪਹੁੰਚ ਕੀਤੀ ਕਿ ਇਹ ਜਿਹੜੀਆਂ ਸਹੂਲਤਾਂ ਨੇ ਕਿਉਂ ਇਹਨਾਂ ਨੂੰ ਵਾਂਝਾ ਰੱਖਿਆ ਗਿਆ ਸਾਡੇ ਪਿੰਡਾਂ ਨੂੰ?
ਹਾਂਜੀ, ਅਸੀਂ ਸਾਰਿਆਂ ਕੋਲ ਜਾਇਆ, ਕੋਈ ਸੁਣਵਾਈ ਨਹੀਂ ਕਰਦਾ ਜੀ।
ਹੂੰ ਤੇ ਸਾਧਨ ਦੀ ਬਿਲਕੁਲ ਕਮੀ ਦੇਖੀ ਜਾ ਸਕਦੀ ਹੈ ਕਿ ਇੱਥੋਂ ਤਾਂ ਬੱਸ ਸਰਵਿਸ ਤੱਕ ਮੌਜੂਦ ਨਹੀਂ ਹੈਗੀ।
ਹਾਂਜੀ। ਨਹੀਂ, ਬੱਸ ਸਰਵਿਸ ਨਹੀਂ ਹੈਗੀ ਇੱਥੇ।
ਹੂੰ ਫਿਰ ਕਿਹੜਾ, ਜੇ ਤੁਸੀਂ ਆਣਾ ਜਾਣਾ ਹੋਵੇ ਤਾਂ ਕਿਸ ਤਰ੍ਹਾਂ ਦੇ ਨਾਲ ਫਿਰ ਤੁਸੀਂ ਕਰਦੇ ਹੋ ਹੈਗੇ?
ਅਸੀਂ ਆਪਣੀ ਬਾਈਕਾਂ 'ਤੇ ਜਾਂਦੇ ਹਾਂ ਜੀ, ਪ੍ਰਾਈਵੇਟ ਆਪਣੀ ਰੱਖੀ।
ਹੂੰ
ਹਾਂਜੀ, ਆਟੋ ਆਉਂਦੇ ਆ, ਆਟੋ ਜਾਂਦੇ ਆ ਜੀ ਕਿਰਾਏ 'ਤੇ।
ਹੂੰ ਤੇ ਹੋਰ ਕੋਈ ਸਾਧਨ ਕੁਛ ਨਹੀਂ ਹੈ?
ਨਹੀਂ, ਹੋਰ ਸਾਧਨ ਨਹੀਂ ਹੈਗਾ ਕੋਈ।
ਹੂੰ ਸੋ ਬਾਪੂ ਜੀ, ਤੁਹਾਨੂੰ ਇੱਥੇ ਤੁਸੀਂ ਆਪਣੀ ਜ਼ਿੰਦਗੀ ਗੁਜ਼ਾਰਤੀ, ਪਹਿਲਾਂ ਦੇ ਹਾਲਾਤ ਤੇ ਹੁਣ ਦੇ ਹਾਲਾਤ 'ਚ ਕੁਝ ਬਦਲਾਅ ਹੈ ਕਿ ਪਹਿਲਾਂ ਵਰਗੇ ਹੀ ਹਾਲਾਤ ਨੇ?
ਪਹਿਲਾਂ ਵਰਗੇ ਹੀ ਹਾਲਤ ਸੀ ਜੀ, ਕੋਈ ਸੁਧਾਰ ਨਹੀਂ ਹੋਇਆ।
ਕੋਈ ਸੁਧਾਰ ਨਹੀਂ ਹੋਇਆ? ਹੂੰ ਤੁਹਾਡੀ ਕਿੰਨੀ ਉਮਰ ਹੈ?
ਹੂੰ ਪੈਂਹਠ ਸਾਲ ਦੀ ਉਮਰ ਹੋ ਗਈ।
ਪੈਂਹਠ ਸਾਲ।
ਹਾਂਜੀ।
ਤੇ ਤੁਸੀਂ ਉਹ ਦੌਰ ਵੀ ਦੇਖਿਆ ਹੋਣਾ ਜਦੋਂ ਕਿ ਲੋਕ ਤੁਰ ਕੇ ਪੈਂਡਾ ਤੈਅ ਕਰਦੇ ਸੀ, ਪਰ ਅੱਜ ਵੀ ਉਹੀ ਹੈਗਾ ਕਿ ਲੋਕਾਂ ਨੂੰ ਤੁਰ ਕੇ ਸਫ਼ਰ ਕਰਨਾ ਪੈ ਰਿਹਾ।
ਹਾਂਜੀ, ਇਹ ਵੀ ਤਾਂ ਜੀ ਥੋੜ੍ਹੀ ਸੜਕ ਜੀ ਬਣ ਗਈ, ਨਹੀਂ ਅੱਗੇ ਨਹੀਂ ਮੋੜਾਂ ਕੋ ਜਾਇਆ ਕਰਦੇ, ਨਦੀ ਉਹ ਨਦੀ, ਨਦੀ ਉਹ ਨਦੀ।
ਹੂੰ ਹੁਣ ਵੀ ਆ ਬਰਸਾਤੀ ਨਾਲੇ ਦੇ ਜਦੋਂ ਹੁੰਦਾ ਹੈਗਾ ਤਾਂ ਪਾਣੀ ਚੜ੍ਹ ਕੇ ਆਉਂਦਾ, ਤਾਂ ਹਾਲਾਤ ਤਾਂ ਹੋਰ ਮਾੜੇ ਹੋ ਜਾਂਦੇ ਹੋਣੇ ਆ।
ਹਾਂ, ਰਾਤ ਇੱਕ ਇੱਕ ਰਾਤ ਮਾਜਰੀ ਕੱਟਣੀ ਪੈਂਦੀ।
ਹੂੰ
ਹਾਂ, ਜਿਹੜੇ ਪਰਾਂ ਕੇ ਪਰਾਂ ਰੁਕੇ, ਜਿਹੜੇ ਉਹਨਾਂ ਕੇ ਉਹਨਾਂ ਰੁਕੇ ਜੀ।
ਹੂੰ ਸੋ ਕਿੰਨੀਆਂ ਕੁ ਨਦੀਆਂ ਪੈਂਦੀਆਂ ਹੈਗੀਆਂ ਨੇ, ਕੁਛ ਆਈਡੀਆ ਹੈਗਾ ਇੱਥੇ?
ਹਾਂਜੀ, ਦੋ ਨਦੀਆਂ ਪੈਂਦੀ ਜੀ ਬਸ।
ਹੂੰ ਤੇ ਪਾਣੀ ਦੀ ਮਾਰ ਉਦੋਂ ਹੁੰਦੀ ਜਦੋਂ ਬਰਸਾਤ ਹੁੰਦੀ ਹੈ।
ਹਾਂ ਜੀ ਹਾਂ, ਬਰਸਾਤ ਮਾਈ ਹੁੰਦੀ ਜੀ।
ਹੂੰ ਹੂੰ
ਹਾਂ ਹਾਂ।
ਉਹ ਆਰ ਕੇ ਵਾਰ ਖੜੇ ਜੀ, ਪਾਰ ਕੇ ਪਾਰ ਖੜੇ।
ਹੂੰ।
ਹੂੰ।
ਫਿਰ ਤਾਂ ਸੰਪਰਕ ਟੁੱਟ ਜਾਂਦਾ ਹੋਣਾ, ਭਾਵੇਂ ਚੰਡੀਗੜ੍ਹ ਦਾ ਹੋਵੇ, ਭਾਵੇਂ ਅਨੰਦਪੁਰ ਸਾਹਿਬ ਹੋਵੇ, ਬਸ ਪਿੰਡ ਦੇ ਲੋਕ ਇੱਕ ਟਾਪੂ 'ਚ ਸੀਮਿਤ ਹੋ ਕੇ ਰਹਿ ਜਾਂਦੇ ਆ।
ਹਾਂਜੀ, ਟਾਪੂ ਮੈਂ ਬੈਠੇ ਰਹੇ ਜੀ, ਉੱਥੇ ਸ਼ਿਵ ਜੀ ਦਾ ਮੰਦਰ ਹੈ, ਉੱਥੇ ਰਾਤ ਕੱਟਣੇ ਹੈ ਬਸ, ਹੋਰ ਕਿਆ, ਹੋਰ ਕੋਈ ਸਾਧਨ ਨਹੀਂ ਹੈਗਾ।
ਹੂੰ। ਫਿਰ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ ਹੋਣਾ, ਘਰਾਂ ਦਾ, ਜਾਨੀ ਮਾਲੀ।
ਹੋਆ ਜੀ, ਹੋਆ ਜੀ, ਜ਼ਿਆਦਾ ਬਹੁਤ ਜ਼ਿਆਦਾ ਹੁੰਦਾ।
ਹੂੰ ਹੂੰ।
ਹਾਂਜੀ।
ਸੋ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੋ ਇਹ ਹਾਲਾਤ ਬਣੇ ਹੋਏ ਨੇ? ਤੁਸੀਂ ਸਰਪੰਚ ਹੋ, ਤੁਹਾਡੇ ਸਿਰ ਦੇ ਉੱਪਰ ਪੂਰਾ ਦਾਰਮਦਾਰ ਹੈਗਾ ਲੋਕਾਂ ਦੀ ਸਮੱਸਿਆ ਨੂੰ ਲੈ ਕੇ। ਹੁਣ ਤੱਕ ਕੁਝ ਹੱਲ ਯਤਨ ਕੀਤਾ ਗਿਆ ਕਿ ਇਹ ਸਮੱਸਿਆ ਹੱਲ ਹੋਵੇ?
ਯਤਨ ਤਾਂ ਸਾਰਿਆਂ ਕੋਲ ਕਰ ਲਏ ਸੀ, ਸਾਰੇ ਮੰਤਰੀਆਂ ਨਾਲ ਪਹੁੰਚ ਕਰ ਲਈ ਜੀ, ਕਿਸੇ ਨੇ ਸੁਣਵਾਈ ਨਹੀਂ ਕਰੀ।
ਹੂੰ।
ਪੁਲਾਂ ਦੀ ਐਪਲੀਕੇਸ਼ਨ ਅਸੀਂ ਦੇਖ ਦੇਖ ਥੱਕ ਲਏ ਪੰਜ ਸਾਲਾਂ 'ਚ।
ਹੂੰ ਹੂੰ।
ਹਰੇਕ ਮੰਤਰੀ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਵੀ, ਬੱਸ ਦੀ ਵੀ, ਪੁਲਾਂ ਦੀ, ਸੜਕਾਂ ਦੀ, ਕੋਈ ਸੁਣ ਸਾਰੇ ਲੋਲੀਪੋਪ ਦੇ, ਕਿਸੇ ਨੇ ਸੁਣਵਾਈ ਨਹੀਂ ਕਰੀ ਹੁਣ ਤੱਕ।
ਹੂੰ ਹੂੰ ਹੂੰ। ਕਿ ਸਿਰਫ ਲੋਲੀਪੋਪ ਹੀ ਮਿਲਿਆ ਹੁਣ ਤੱਕ? ਹਾਲਾਂਕਿ ਇਹ ਜਿਹੜਾ ਹਲਕਾ ਇਲਾਕਾ ਪੈਂਦਾ ਹੈ, ਅਨਮੋਲ ਗਗਨ ਮਾਨ ਦੇ ਏਰੀਏ 'ਚ ਪੈਂਦਾ ਹੈਗਾ ਆ, ਤੇ ਕਦੇ ਦੌਰਾ ਕੀਤਾ ਉਹਨਾਂ ਨੇ ਇੱਥੇ?
ਹਾਂਜੀ, ਇੱਕ ਵਾਰੀ ਆਏ ਸੀਗੇ ਹੁਣੇ ਤਾਂ ਨਹੀਂ, ਪਹਿਲੇ ਨਹੀਂ ਆਏ ਕਦੀ।
ਹੂੰ। ਅੱਛਾ।
ਉਹਨਾਂ ਨੂੰ ਵੀ ਅਸੀਂ ਐਪਲੀਕੇਸ਼ਨ ਦਿੱਤੀ ਹੋਈ ਪੁਲਾਂ ਦੀ ਵੀ, ਜਦ ਤੋਂ ਜਿੱਤੇ ਇੱਕ ਹੀ ਵਾਰੀ ਗੇੜਾ ਮਾਰਿਆ ਉਹਨਾਂ ਨੇ ਬਸ।
ਹੂੰ। ਸੋ ਦੇਖਿਆ ਗਿਆ ਕਿ ਮੁੱਢਲੀਆਂ ਸਹੂਲਤਾਂ, ਆਵਾਜਾਈ ਦਾ ਸਾਧਨ ਹੋ ਗਿਆ, ਮੈਡੀਕਲ ਫੈਸਿਲਿਟੀ ਹੋ ਗਈ, ਸਿੱਖਿਆ ਨੂੰ ਲੈ ਕੇ ਇੱਥੇ ਕੋਈ ਵੀ ਇੰਤਜ਼ਾਮ ਹੈ ਨਹੀਂਗਾ।
ਕੋਈ ਵੀ ਇੰਤਜ਼ਾਮ ਨਹੀਂ। ਜਿੱਥੋਂ ਹੁਣ ਤੁਸੀਂ ਦੇਖ ਲਓ ਵੀ ਦੋ ਵਜੇ ਕਿੰਨੀ ਧੁੱਪ ਹੁੰਦੀ ਹੈ, ਸਾਰੀ ਗੁੱਡੀਆਂ ਜਿੰਨੇ ਵੀ ਹੈਗੇ ਸਭ ਪੈਦਲ ਆਉਂਦੀਆਂ ਜੈਂਤੀ ਮਾਜਰੀ ਤੋਂ।
ਹੂੰ। ਹੂੰ।
ਅਸੀਂ ਇਹ ਵੀ ਉਹਨਾਂ ਨੂੰ ਦਿਖਾ ਲਿਆ ਵੀ ਸਾਰੇ ਪੈਦਲ ਆਉਂਦੇ, ਇਹਨਾਂ ਨੂੰ ਬੱਸ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਗੁੱਡੀਆਂ ਵਾਸਤੇ।
ਹੂੰ।
ਤੁਸੀਂ ਦੇਖ ਲਓ ਵੀ ਦੋ ਵਜੇ ਕਿੰਨੀ ਧੁੱਪ ਹੁੰਦੀ, ਸਾਰੇ ਬੱਚੇ ਜੈਂਤੀ ਮਾਜਰੀ ਤੋਂ ਪੈਦਲ ਤੁਰ ਕੇ ਆਉਂਦੇ ਇੱਥੇ ਤੱਕ।
ਹੂੰ।
ਅੱਗੇ ਵੀ ਪਿੰਡ ਹੈਗੇ, ਪਿੱਛੇ ਵੀ ਹੈਗੇ, ਸਾਰੇ ਤੁਰ ਕੇ ਆਉਂਦੇ ਜੀ।
ਹੂੰ। ਹੁਣ ਸਾਰਿਆਂ ਨੇ ਏਕਾ ਕੀਤਾ ਹੈ, ਪੰਜੇ ਪਿੰਡਾਂ ਦੇ ਲੋਕਾਂ ਨੇ ਸਹਿਮਤ ਹੈਗੇ ਕਿ ਬਾਕੀ ਬਾਈਕਾਟ ਕਰਨਾ ਇਸ ਵਾਰ?
ਹਾਂਜੀ, ਸਾਰੇ ਪੰਜਾਂ ਪਿੰਡਾਂ ਦਾ ਸਾਰਾ ਗੱਲਬਾਤ ਕਰਕੇ ਤਾਂ ਹੀ ਬਾਈਕਾਟ ਦਾ ਐਲਾਨ ਕੀਤਾ ਜੀ।
ਹੂੰ। ਸੋ ਬਾਕੀ ਬਾਈਕਾਟ ਕੀਤਾ ਗਿਆ ਇਲੈਕਸ਼ਨਾਂ ਦਾ, ਕੀ ਇਹ ਕਰਨ ਦੇ ਨਾਲ ਸਮੱਸਿਆ ਹੱਲ ਹੋ ਜੂਗੀ?
ਨਹੀਂ ਹੋਣੀ ਚਾਹੀਦੀ, ਉਹ ਸਾਡੇ ਕੋਲ ਇਲਾਜ ਵੀ ਕੀ ਹੈ ਸਾਡੇ?
ਹੂੰ। ਇੱਕ ਰੋਸ ਜ਼ਾਹਰ ਕਰਨ ਦਾ ਤਰੀਕਾ ਹੈਗਾ। ਤੁਸੀਂ ਕਹਿਤਾ ਕਿ ਹਾਂ ਇਲੈਕਸ਼ਨਾਂ ਦੇ ਵਿੱਚ ਅਸੀਂ ਬਾਈਕਾਟ ਕਰ ਦਾਂਗੇ, ਪਰ ਉਹੀ ਨੁਮਾਇੰਦੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਚੁਣ ਕੇ ਅੱਗੇ ਭੇਜਦੇ, ਸਰਕਾਰਾਂ ਦੇ ਵਿੱਚ ਮੰਤਰੀ ਬਣਦੇ ਨੇ। ਜੇ ਆਪਾਂ ਬਾਈਕਾਟ ਕਰ ਦਾਂਗੇ, ਸ਼ਾਇਦ ਹੋ ਸਕਦਾ ਕਿ ਉਹ ਨਾਰਾਜ਼ਗੀ ਜ਼ਾਹਰ ਕਰਨ।
ਬਾਈਕਾਟ ਕਰਨ ਦਾ ਸਾਡਾ ਮਕਸਦ ਹੀ ਸਿੱਧਾ ਉਹਨਾਂ ਦੇ ਕੰਨਾਂ ਤੱਕ ਗੱਲ ਪਹੁੰਚਾਉਣ ਦੀ ਹੈ ਵੀ ਤੁਹਾਨੂੰ ਅੱਜ ਤੱਕ ਸੁਣਿਆ ਨਹੀਂ ਸਾਡੀ ਗੱਲਾਂ।
ਹੂੰ।
ਸਾਡੇ ਪੁਰਾਣੇ ਬਜ਼ੁਰਗ ਜਿਹੜੇ ਸਾਡੇ ਸੀਗੇ, ਸਾਡੇ ਬਾਬੇ ਦਾਦਿਆਂ ਤੋਂ ਲੈ ਕੇ,
ਹੂੰ। ਹੂੰ।
ਮੇਨ ਗੱਲ ਇਹ ਹੈ ਜੀ, ਤੁਹਾਨੂੰ ਮੈਂ ਆਂਦੇ ਇੱਕ ਗੱਲ ਪੁੱਛੀ ਕਿ ਤੁਸੀਂ ਇੱਧਰੋਂ ਆਏ ਨਾ ਚੰਡੀਗੜ੍ਹ ਤੋਂ, ਚੰਡੀਗੜ੍ਹ ਤੋਂ ਜਦ ਤੁਸੀਂ ਕ੍ਰਾਸ ਕਰਦੇ ਹੋ, ਜਦੋਂ ਚੰਡੀਗੜ੍ਹ ਦਾ ਬਾਰਡਰ ਲਾਈਨ ਪੈ ਜਾਂਦੀ, ਉੱਥੇ ਲੈ ਕੇ ਸਾਡੀ ਹੱਦ ਬਸਤ ਨੰਬਰ ਜਿਹੜੀ ਪੈਂਦੀ ਹੈ ਉਹ ਢਾਈ ਕਿਲੋਮੀਟਰ ਹੈ ਸਿਰਫ,
ਜੀ। ਹੂੰ। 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 ਅੱਛਾ।
ਢਾਈ ਕਿਲੋਮੀਟਰ ਸਿਰਫ ਚੰਡੀਗੜ੍ਹ ਤੋਂ।
ਹੂੰ।
ਚੰਡੀਗੜ੍ਹ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਦੋ ਨੇ, ਪੰਜਾਬ ਹਰਿਆਣਾ ਦੀ ਉੱਥੇ ਪੈਣ ਵਿਧਾਨ ਸਭਾ ਨੇ ਨਾ ਜੀ ਇੱਥੇ, ਤੇ ਚੰਡੀਗੜ੍ਹ ਦੀ ਹੋ ਗਈ ਸੈਂਟਰ ਏਰੀਆ, ਨਿਊ ਚੰਡੀਗੜ੍ਹ ਹੋ ਗਿਆ, ਨਾਲ ਹਾਈ ਕੋਰਟ ਹੋ ਗਿਆ, ਤੇ ਤੁਹਾਡਾ ਸੈਕਟਰੀਏਟ, ਮਿੰਨੀ ਸੈਕਟ, ਸਾਰਾ ਕੁਝ ਸਾਡੇ ਕੋਲ ਹੈ।
ਹੂੰ। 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 ਹੂੰ।
ਤੇ ਢਾਈ ਕਿਲੋਮੀਟਰ ਦੀ ਹੱਦ ਤੇ ਹਾਲ ਤੁਸੀਂ ਆਪ ਹੀ ਦੇਖ ਰਹੇ ਹੋ।
ਹੂੰ
ਤੁਹਾਨੂੰ ਵੀਡੀਓ ਦਿਖਾਤੀਆਂ, ਹੁਣ ਸਾਰਾ ਕੁਝ ਦਿਖਾਤਾ
ਵਜ੍ਹਾ ਕੀ ਮੰਨਦੇ ਹੋ ਜੇ ਕਿ ਚੰਡੀਗੜ੍ਹ ਨਾਲ ਹੋਵੇ, ਜਿੱਥੇ ਬਿਊਟੀਫੁਲ ਸਿਟੀ ਕਿਹਾ ਜਾਂਦਾ, ਉਹਦੇ ਨਾਲ ਲੱਗਦੇ ਇਲਾਕਿਆਂ ਦਾ ਇੰਨਾ ਪਿਛੜਿਆ ਹੋਇਆ ਹਾਲ ਹੈਗਾ ਆ?
ਜਨਾਬ। ਉਹੀ ਤਾਂ ਸਾ ਉਹ ਜਨਾਬ ਸਾਡਾ ਉਹੀ ਤਾਂ ਰੋਣਾ, ਤਾਂ ਹੀ ਤਾਂ ਅਸੀਂ ਕਹਿ ਰਹੇ ਹਾਂ ਕਿ ਅਸ- ਇਹ ਜਿਹੜਾ ਕਦਮ ਚੁੱਕਿਆ ਨਾ, ਇੰਨੀ ਦੇਰ ਬਾਅਦ ਚੁੱਕ ਰਹੇ ਹਾਂ, ਤੋ ਜੇ ਸਾਡੇ ਮਨ ਨੂੰ ਕੋਈ ਠੇਸ ਪਹੁੰਚ ਰਹੀ ਹੈ ਤਾਂ ਹੀ ਚੁੱਕ ਰਹੇ ਹਾਂ ਮਹਾਰਾਜ।
ਵਿਕਾਸ ਨਾ ਹੋਣ ਦੀ ਹੂੰ ਹੂੰ
ਸਾਡੇ ਬੱਚੇ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਸਕੂਲ ਨਹੀਂ ਜਾ ਪਾਉਂਦੇ ਜਦੋਂ ਬਾਰਿਸ਼ ਹੋ ਜੇ।
ਹੂੰ ਹੂੰ
ਤੁਸੀਂ ਇੱਥੇ ਖੜੇ ਹੋ ਨਾ, ਹੁਣ ਬਾਰਿਸ਼ ਲੱਗ ਜਾਏ ਤੁਸੀਂ ਜਾ ਨਹੀਂ ਸਕਦੇ।
ਹੂੰ
ਤੁਸੀਂ ਦੋ ਨਦੀਆਂ ਕ੍ਰਾਸ ਕਰਨੀਆਂ ਤੁਸੀਂ ਪਿੱਛੇ ਨੂੰ ਜਾ ਕੇ, ਇੱਧਰ ਨੂੰ ਜਾਓਗੇ, ਇੱਧਰ ਨੂੰ ਨਦੀਆਂ ਕ੍ਰਾਸ ਕਰਨੀਆਂ, ਤੁਸੀਂ ਕਿੱਦਾਂ ਜਾਓਗੇ?
ਹੂੰ ਹੂੰ
ਸਾਡੇ ਇੱਥੇ ਨੁਕਸਾਨ ਵੀ ਹੋਇਆ, ਕੁਝ ਮੱਝਾਂ ਗਾਵਾਂ ਵੀ ਖੜੀਆਂ, ਬੰਦਿਆਂ ਦਾ ਨੁਕਸਾਨ ਆ ਜੇ, ਸਾਡੇ ਵਹੀਕਲ ਖੜੇ ਹੈ। ਜਦੋਂ ਕਈ ਵਾਰੀ ਫਿਰ ਮਜਬੂਰੀ ਕਾਰਨ ਫਿਰ ਉਹਨੂੰ ਫੜ ਫੁੜ ਕੇ ਜਦੋਂ ਲੰਘਦੇ ਆ ਤੇ ਫਿਰ ਉਹ ਹੜੇ ਹੜ ਜਾਂਦੇ ਆ ਸਾਡੇ ਵਹੀਕਲ।
ਹੂੰ ਚਲੋ, ਜਦੋਂ ਜਿੱਤ ਲੈਂਦੇ ਨੇ ਸਰਕਾਰੀ ਜਿਹੜੇ ਆਪਣੇ ਅ, ਸਿਆਸੀ ਪਾਰਟੀਆਂ ਦੇ ਆਗੂ ਨੇ, ਜਿੱਤਣ ਤੋਂ ਬਾਅਦ ਕਦੇ ਸਾਰ ਲਈ ਗਈ ਹੈ?
ਠੀਕ ਹੈ ਜੀ।
ਵੋਟਾਂ ਦੇ ਨਾਲ ਚਲੋ ਫੇਰੀਆਂ ਤਾਂ ਬੇਦੀ- ਬਹੁਤ ਪੈਂਦੀਆਂ ਹੋਣੀਆਂ, ਜਿੱਤਣ ਤੋਂ ਬਾਅਦ ਕੋਈ ਆਗੂ ਇੱਥੇ ਪਹੁੰਚਿਆ?
ਉਹ ਜਨਾਬ, ਜਿੱਤਦਾ ਤਾਂ ਕਿਸੇ ਨਾ ਕਿਸੇ ਪਾਰਟੀ ਦਾ ਨੁਮਾਇੰਦਾ ਹੈਗਾ ਹੀ ਹੈ।
ਹੂੰ, ਕਦੇ ਉਸ ਤੋਂ ਬਾਅਦ, ਜਿੱਤਣ ਤੋਂ ਬਾਅਦ ਇੱਥੇ ਆਇਆ, ਤੁਹਾਡੇ ਵਿੱਚ ਵਿਚਰਿਆ?
ਨਹੀਂ, ਆਉਣ ਨੂੰ ਤਾਂ ਆਈ ਜਾਂਦੇ ਆ, ਪਰ ਕੋਈ ਇੱਕ ਲੈਲੀਪੌਪ ਫੜਾ ਕੇ ਚਲੇ ਜਾਣਾ।
ਹੂੰ
ਇਸੇ ਕਰਕੇ ਤਾਂ ਅਸੀਂ ਇਹ- ਸਾਡਾ ਸਾਡਾ ਉਹ ਨਹੀਂ ਹੈਗਾ ਵਿਰੋਧ, ਸਾਡਾ ਇਸ ਗੱਲ ਦਾ ਹੈ ਕਿ ਸਾਡੀ ਗੱਲ ਜਿਹੜੀ ਉਹ ਸੁਣੀ ਜਾਵੇ। ਸਾਡੇ ਨਾਲ ਇਦਾਂ ਕਿਉਂ ਕਰ ਰਹੇ ਹੋ ਤੁਸੀਂ?
ਹੂੰ
ਇਹ ਸਰਕਾਰਾਂ ਕੀ ਸੋਚ ਰਹੀਆਂ ਨੇ? ਸਿ- ਸਿਰਫ ਇੱਥੋਂ ਅ, ਵੋਟਾਂ ਲਈਆਂ ਤੇ ਆਪਣਾ ਜਿੱਤ ਜਿੱਤ ਕੇ ਨਿਕਲ ਗਏ।
ਹੂੰ
ਠੀਕ ਹੈ ਜੀ, ਫੇਰ ਪੰਜ ਸਾਲ ਬਾਅਦ ਆ ਕੇ ਉਹੀ ਗੱਲਾਂ ਕਰਨਗੇ।
ਹੂੰ
ਹੁਣ ਸਾਡਾ ਜਿਹੜਾ ਇੰਤਕਾਲ ਟੁੱਟਿਆ ਜੀ ਵੀਹ ਛੱਬੀ, ਉਹ ਚਾਲੀ ਸਾਲ ਚਾਲੀ ਸਾਲ ਹੋ ਗਏ ਨੇ ਜੀ।
ਹੂੰ ਹੂੰ ਅੱਛਾ।
ਸ- ਅਸੀਂ ਇਹ ਕਹਿੰਦੇ ਹਾਂ ਜਿਹੜਾ ਸਰਕਾਰ ਹੈ, ਸਰਕਾਰ ਦੇ ਠੀਕ ਹੈ ਡਰਾਈਵਰ ਬਦਲਦਾ, ਬੱਸ ਤਾਂ ਉਹੀ ਹੈ ਨਾ,
ਹੂੰ ਹੂੰ ਜੀ।
ਬੱਸ ਤਾਂ ਉਹੀ ਹੈ ਨਾ ਜੀ, ਡਰਾਈਵਰ ਹੀ ਚੇਂਜ ਹੋਇਆ।
ਹੂੰ
ਪਹਿਲਾਂ ਕਦੇ ਕਦੇ ਬਾਦਲ ਸਾਹਿਬ ਸੀਗੇ, ਫਿਰ ਕੈਪਟਨ ਆ ਗਏ ਹੋਣੇ, ਤੇ ਹੁਣ ਆਪਣੇ ਭਗਵੰਤ ਮਾਨ ਜੀ ਹੈ।
ਹੂੰ ਹੂੰ
ਵਿਵਸਥਾ ਤਾਂ ਉਹੀ ਚੱਲ ਰਹੀ ਨਾ।
ਕੋਈ ਕੋਈ ਸਰਕਾਰ ਹੂੰ
ਤੁਸੀਂ ਵਿਵਸਥਾ ਨੂੰ, ਅਸੀਂ ਇਹ ਕਹਿੰਦੇ ਸਰਕਾਰਾਂ ਨੂੰ, ਤੁਸੀਂ ਆਪਣੀ ਵਿਵਸਥਾ ਠੀਕ ਕਰੋ।
ਹੂੰ ਕੋਈ ਸਰਕਾਰ ਅਜਿਹੀ ਤੁਸੀਂ ਦੇਖੀ ਹੈ ਜਿਹਨੇ ਭਲਾ ਕੀਤਾ ਹੋਵੇ ਇਸ ਇਲਾਕੇ ਦਾ? ਕਿਹਦੇ ਰਾਜ ਦੇ ਵਿੱਚ ਹੁਣ ਤੱਕ ਜਿਹੜਾ ਪਿੰਡ ਦਾ ਵਿਕਾਸ ਹੋਇਆ ਜਾਂ ਲੋਕਾਂ ਨੂੰ ਸਹੂਲਤ ਮਿਲੀ?
ਨਹੀਂ ਨਹੀਂ, ਐਵੇਂ ਉਹ ਜਿਹੜਾ ਥੋੜ੍ਹਾ ਥੋੜ੍ਹਾ ਆਮ ਵਿਕਾਸ ਆ, ਉਹ ਤਾਂ ਦੇਖੋ ਜੀ ਸਾਰੀਆਂ ਸਰਕਾਰਾਂ 'ਚ ਹੁੰਦਾ ਰਿਹਾ ਲਗਭਗ।
ਹੂੰ
ਆਪਾਂ ਹੁਣ ਕਿਸੇ ਨੂੰ ਅਹ, ਇਹਦਾ ਉਹ ਨਹੀਂ, ਕ੍ਰੈਡਿਟ ਨਹੀਂ ਦਿੰਦੇ, ਵੀ ਕਿਉਂਕਿ ਜਿਹੜੀ ਮੇਨ ਸਮੱਸਿਆ ਸਾਡੀ, ਜਿਹੜੀ ਸਾਡੀ ਜੜ੍ਹ ਹੈ, ਉਹ ਉਹਦੇ ਪਰੇ ਕੋਈ ਗੱਲ ਨਹੀਂ ਕਰਨੀ ਕਿਸੇ ਨੇ।
ਹੂੰ ਹੂੰ ਹੂੰ
ਇਹ ਬਾਕੀ ਤਾਂ ਫਿਰ ਕਿਆ ਹੈ, ਨਲੀਆਂ ਗਾਲੀਆਂ, ਅ, ਨਲੀਆਂ ਹੋ ਗਈਆਂ, ਅ, ਅ, ਗਲੀਆਂ ਵਗੈਰਾ।
ਹੂੰ
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਅੱਗੇ ਵੀ ਤੁਰੀਏ ਆਪਾਂ,
ਹੂੰ ਬਾਕੀ
ਹੈਲਥ ਦਾ ਹੀ ਗੱਲ ਲੈ ਲਓ।
ਹੂੰ
ਹੁਣ ਤੁਸੀਂ ਦੇਖ ਲਓ, ਜੇ ਅ, ਹੁਣ ਬਾਰਿਸ਼ ਲੱਗੀ ਹੋਵੇ ਤੇ ਇੱਥੇ ਕੋਈ ਹੈਲਥ ਇਸ਼ੂ ਆ ਜੇ, ਸਾਨੂੰ ਕਿੰਨੀ ਪ੍ਰੋਬਲਮ ਆਉਂਦੀ ਹੋਏਗੀ, ਉਹ ਤਾਂ ਜਿਹਦੇ ਨਾਲ ਬੀਤਦੀ ਉਹਨੂੰ ਪਤਾ ਹੈ।
ਹੂੰ ਹੂੰ ਸੋ ਬਾਕੀ ਲੋਕ ਜਿਹੜੇ ਹੈਗੇ ਨੇ, ਭਾਵੇਂ ਉਹ ਹੈਲਥ ਸੈਕਟਰ ਹੋਵੇ, ਭਾਵੇਂ ਉਹ ਆਵਾਜਾਈ ਦੇ ਸਾਧਨ ਹੋਣ, ਜਿਨ੍ਹਾਂ ਦੇ ਕੋਲ ਆਪਣੀ ਕਨਵੈਂਸ ਹੈਗੀ ਆ ਉਹ ਤਾਂ ਚਲੋ ਕਿਤੇ ਬਾਹਰ ਡਾਕਟਰੀ ਇਲਾਜ ਦੀ ਸਹੂਲਤ ਲੈਂਦੇ, ਪਰ ਜਿਹੜੇ ਲੋਕ ਮਾਤੜ ਸਾਥੀ ਨੇ, ਜਿਨ੍ਹਾਂ ਦੇ ਘਰ 'ਚ ਕੋਈ ਕਨਵੈਂਸ ਨਹੀਂ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਕੁਝ ਯੂਥ ਵੀ ਹੈਗਾ। ਬਾਈ, ਜੇ ਰੋਜ਼ਗਾਰ ਦੀ ਗੱਲ ਕਰੀਏ ਤਾਂ ਇੱਥੋਂ ਦੇ ਕੀ ਰੋਜ਼ਗਾਰ ਦੇ ਸਾਧਨ ਨੇ? ਇੱਥੇ ਹੀ ਤੁਹਾਨੂੰ ਕੰਮ ਕਰਨਾ ਪੈਂਦਾ ਹੈ, ਤੁਸੀਂ ਚੰਡੀਗੜ੍ਹ ਜਾਂ ਅਨੰਦਪੁਰ ਸਾਹਿਬ ਜਾਂਦੇ ਹੋ?
ਕੁਛ ਤਾਂ ਚੰਡੀਗੜ੍ਹ ਵੀ ਜਾ ਰਹੇ ਆ ਇੱਥੋਂ, ਕੋਈ ਗੱਡੀ ਚਲਾ ਰਿਹਾ ਹੈ, ਕੋਈ ਮਾਲੀਆਂ 'ਚ ਲੱਗਿਆ ਹੋਇਆ ਹੈ, ਕਿਸੇ ਦਾ ਕੋਈ ਦੁੱਧ ਦਾ ਕੰਮ ਹੈ ਆਪਦਾ, ਹੈ ਨਾ।
ਹੂੰ
ਇਹੀ, ਹੋਰ ਕੋਈ ਕੰਮ ਨਹੀਂ ਐਡਾ ਹੈਗਾ। ਜਾਂ ਮਾੜਾ ਮੋਟਾ ਆਪਦਾ ਖੇਤੀ ਬੰਨੇ ਦਾ ਸੀਗਾ, ਉਹ ਸਾਡੇ ਕੋਲ ਹੁਣ ਇਹਨਾਂ ਨੇ ਸਾਡਾ ਇੰਤਕਾਲ ਤੋੜਿਆ ਜਿਹੜਾ, ਉਹ ਰਿਹਾ ਨਹੀਂ ਆਪਣੇ ਕੋਲ, ਹੈ ਨਾ।
ਹੂੰ ਹੂੰ ਹੂੰ
ਚਾਲੀ ਸਾਲ ਤੋਂ ਕਬਜ਼ਾ ਦਾ। ਮੇਨ ਸਾਡੀ ਜਿਹੜੀ ਸਭ ਤੋਂ ਸਮੱਸਿਆ ਬੜੀ ਆ ਜਿਹੜੀ ਭਾਜੀ, ਉਹ ਇਹ ਹੈ ਵੀ ਮੰਨ ਲਓ ਹੁਣ ਬਾਈ ਜੀ ਨੇ ਹੈਲਥ ਦੀ ਗੱਲ ਕਰੀ ਹੈ, ਮੰਨ ਲਓ ਕਿਸੇ ਦੇ ਧੀ ਭੈਣ ਮੰਨ ਲਓ ਜਾਂ ਬਹੂ ਕਿਸੇ ਦੀ ਵੀ ਮੰਨ ਲਓ ਪ੍ਰੈਗਨੈਂਟ ਹੈ, ਬੱਚਾ ਹੋਣ ਵਾਲਾ, ਰਾਤ ਦਾ ਮੌਸਮ ਹੈ, ਅਗਰ ਉਹਨਾਂ ਨੂੰ ਐਮਰਜੈਂਸੀ ਜਾਣਾ ਪੈ ਗਿਆ ਤਾਂ ਉਹ ਕਿੱਥੇ ਜਾਊਂਗੇ?
ਹੂੰ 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 ਹੂੰ
ਸਰਕਾਰਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਨਾ, ਕਿੱਥੇ ਜਾਊਂਗੇ ਉਹ?
ਹੂੰ
ਸਭ ਤੋਂ ਵੱਡੀ ਸਮੱਸਿਆ ਇਹ ਸਾਡੀ।
ਕੋਈ ਪੰਜ ਪਿੰਡਾਂ ਦੇ ਵਿੱਚ ਇੱਕ ਵੀ ਹਸਪਤਾਲ ਹੈ ਨਹੀਂਗਾ ਇੱਥੇ, ਜੇ ਕੋਈ ਡਿਸਪੈਂਸਰੀ ਨਹੀਂ ਹੈਗੀ।
ਡਿਸਪੈਂਸਰੀਆਂ ਛੋਟੀ, ਉਹ ਉਹ ਤਾਂ ਜੈਂਤੀ ਮਜਰੀ ਜਾ ਕੇ ਆਪਣੇ ਪਿੰਡ, ਉਹਦਾ ਆਯੁਰਵੈਦਿਕ ਹੈ, ਹੈਗਾ ਤਿੰਨ ਚਾਰ ਕਿਲੋਮੀਟਰ, ਤਿੰਨ ਕਿਲੋਮੀਟਰ।
ਹੂੰ ਇਹ ਇੱਥੋਂ ਕਿੰਨ- ਕਿੰਨੀ ਕੁ ਦੂਰ ਹੈਗਾ ਇੱਥੋਂ? ਹੂੰ ਤਿੰਨ ਕਿਲੋਮੀਟਰ।
ਹਾਂ, ਉਹਦੇ 'ਚ ਕੋਈ ਐਡਾ ਕੋਈ ਉੱਥੇ ਉਹ ਕਰ ਵੀ ਕਿਆ ਲਓਗੇ?
ਹੂੰ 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 ਹੂੰ
ਉਹ ਪਹਿਲ ਜਾਏ ਨਹੀਂ ਹੋਣਾ ਉੱਥੇ ਤੱਕ ਤਾਂ, ਕਿਉਂਕਿ ਅੱਗੇ ਨਦੀਆਂ ਆਉਂਦੀਆਂ। ਮੇਨ ਗੱਲ ਤਾਂ ਇਹ ਹੈ ਨਾ ਵੀ ਸਾਡਾ ਜਿਹੜਾ ਪੁਲਾਂ ਦਾ ਹੱਲ ਹੈ ਮਸਲਾ, ਇੱਕ ਤਾਂ ਇਹ ਹੋਇਆ ਜਾਏ ਸਭ ਤੋਂ ਪਹਿਲਾਂ।
ਹੂੰ ਹੂੰ
ਜਿਹੜੇ ਬੱਚੇ ਸਾਡੇ ਤੁਰਕਾ ਆ ਰਹੇ ਸਕੂਲਾਂ ਨੂੰ ਜਾ ਰਹੇ ਹੈ, ਠੀਕ ਹੈ, ਉਹ ਸਾਡਾ ਹੱਲ ਹੋਣਾ ਚਾਹੀਦਾ, ਠੀਕ ਹੈ ਜੀ।
ਹੂੰ ਹੂੰ
ਅਤੇ ਇੱਕ ਸਾਡਾ ਜਿਹੜਾ ਜ਼ਮੀਨਾਂ ਦਾ ਇੰਤਕਾਲ ਤੋੜਿਆ ਏ, ਇਹ ਸਾਰਾ ਜ਼ਿਮੀਂਦਾਰਾਂ ਦਾ ਇੰਤਕਾਲ ਜਿਹੜਾ ਦੁਬਾਰਾ ਇਹਨਾਂ ਦੇ ਨਾਮ 'ਤੇ ਹੋਣਾ ਚਾਹੀਦਾ ਏ।
ਹੂੰ ਹੂੰ
ਸਭ ਤੋਂ ਵੱਡੀ ਸਮੱਸਿਆ ਇਹ ਸਾਡੀ, ਠੀਕ ਹੈ ਜੀ।
ਜੀ। ਖੇਤੀ ਕੌਣ ਕੌਣ ਕਰਦਾ ਹੈਗਾ ਤੁਹਾਡੇ?
ਖੇਤੀ ਸਭੇ ਕਰਦੇ ਜੀ।
ਫਿਰ ਜਦੋਂ ਹੁਣ ਬਰਸਾਤ ਤੋਂ ਬਾਅਦ ਪਾਣੀ ਦੀ ਮਾਰ ਪੈਂਦੀ ਹੈ, ਫਿਰ ਤਾਂ ਜ਼ਮੀਨ ਪੂਰੀ ਤਬਾਹ ਹੋ ਜਾਂਦੀ ਹੋਣੀ।
ਹਟ ਜਾਂਦੀ ਹੈ, ਦੇਖ ਲਿਓ ਜਿੱਥੇ ਮਰਜ਼ੀ ਹੜੀ ਵੀ ਦੇਖ ਲਿਓ। ਉਹ ਦੇਖੋ ਰਸੇ ਢੇਰ ਖੇਤਾਂ 'ਚ ਕਿੰਨੇ ਕਿੰਨੇ ਬੜੇ ਪਏ,
ਹੂੰ ਹੂੰ
ਦੇਖ ਲਿਓ ਸਾਹਮਣੇ ਸਾਡੇ।
ਹੂੰ ਸੋ ਫਿਰ ਖੇਤੀ ਦਾ ਕੀਤਾ ਵੀ ਗਿਆ ਲੱਗਦਾ ਹੱਥੋਂ ਦੇ।
ਖੇਤੀ ਹੁਣ ਅਸੀਂ ਕਰਨੀ ਵੀ ਕਿਆ ਜੀ, ਸਾਡੇ ਕੋਲ ਜ਼ਮੀਨ ਤਾਂ ਰਹੀ ਨਹੀਂ।
ਹੂੰ ਹੂੰ
ਬਸ ਹੁਣ ਸਰਕਾਰ ਤਾਂ ਸਾਨੂੰ ਕਹਿੰਦੀ ਵੀ ਉਰੇ ਭੱਜੋ ਤੁਸੀਂ, ਉਹ ਗਰੀਬ ਲੋਕ ਹੈ, ਕੁਝ ਕਰ ਸਕਦੇ ਨਹੀਂ।
ਹੂੰ ਹੂੰ ਹੂੰ
ਕਿਲੀ ਹਰਿਆਣੇ ਹਰੂਣੇ ਮੈਂ ਦੇਖੂੰਗੇ, ਝੁੰਗੀਆਂ ਝਾਂਗੀਆਂ ਬਣਾਉਂਗੇ ਜਾ ਕੇ, ਹੋਰ ਕੀ ਕਰਨਾ।
ਹੂੰ ਸੋ ਪੰਜਾਬ ਤੋਂ ਮਨ ਅੱਕ ਗਿਆ।
ਮੈਂ ਅੱਕ ਗਿਆ, ਹੋਰ ਕਿਆ।
ਹੂੰ ਤੁਹਾ
ਕੁਛ ਤਿੰਨ ਹਜ਼ਾਰ ਪੈਨਸ਼ਨ ਮਿਲ ਜਾਏ ਆਰਾਮ ਤੇ ਮੇਰੇ ਵਰਗੇ ਬੁੜੇ ਨੂੰ, ਟੌਰ ਤੇ ਰੋਟੀ ਖਾਊਗਾ ਬੜੀ ਮਹੀਨੇ ਨੂੰ।
ਹੂੰ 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 ਪੈਨਸ਼ਨ ਤਾਂ ਸਰਕਾਰ ਪੰਜਾਬੀ ਦੇ ਰਹੀ ਹੈ, ਪੰਦਰਾਂ ਸੌ ਨਾਲ ਕੁਛ ਨਹੀਂ ਗੁਜ਼ਾਰਾ।
ਪੰਦਰਾਂ ਸੌ ਰੁਪਏ ਨਾਲ ਕਿਆ ਹੁਆ।
ਹੋਰ ਸਰਕਾਰੀ ਸਹੂਲਤਾਂ ਜਿਵੇਂ ਕਿ ਪੈਨਸ਼ਨ ਹੋ ਗਈ ਜਾਂ ਫਿਰ ਹੋਰ ਸਹੂਲਤਾਂ ਇੱਥੇ ਪਹੁੰਚਦੀਆਂ ਨੇ? ਸਰਕਾਰ ਜਿਹੜੇ ਦਾਅਵੇ ਕਰਦੀ ਹੈਗੀ ਹੈ, ਆਟਾ ਦਾਲ ਸਕੀਮ ਦੀ ਗੱਲ ਕਰ- ਕੀਤੀ ਜਾਵੇ, ਉਹ ਇੱਥੇ ਸਹੂਲਤ ਹੈਗੀ ਹੈ?
ਉਹ ਤਾਂ ਪਹੁੰਚ ਰਹੀ ਹੈ, ਪਰ ਜਿਹੜਾ ਆਪਣਾ ਮੇਨ ਤਾਂ ਹੈਗਾ ਸਾਰਾ ਜ਼ਮੀਨ ਦੀ ਹੈ ਨਾ ਜੀ, ਜ਼ਮੀਨ ਦਾ ਇੰਤਕਾਲ ਬਹਾਲ ਕਰ ਦੇਣ ਜੀ,
ਹੂੰ ਹੂੰ
ਜਾਂ ਅਸੀਂ ਆਪਣਾ ਆਟਾ ਆਟਾ ਅਸੀਂ ਆਪਣਾ ਪ- ਪੈਦਾ ਕਰਦੇ ਤੇ ਹੁਣ ਜਦ ਜ਼ਮੀਨ ਖੋਲੀ, ਅਸੀਂ ਆਟਾ ਕਿੱਥੇ ਲੈਣਾ?
ਅਤੇ ਇੱਕ ਆਪਣਾ ਸੜਕਾਂ ਦਾ ਪੁਲਾਂ ਦਾ ਹੈ ਜੀ।
ਜਿਨ੍ਹਾਂ ਦੀ ਹੁਣ ਜ਼ਮੀਨ ਖੋਈ ਗਈ ਹੈ, ਉਹਨਾਂ ਤੋਂ ਜਿਹੜੇ ਕੰਮ ਕਰਨ ਦੇ ਉਹ ਹੈਗੇ ਹੱਕ, ਉਹ ਵੀ ਲੈ ਲਿਆ ਵਾਪਸ, ਜਾਂ ਉਹ ਸਰਕਾਰ ਦੇ ਵੱਲੋਂ ਜਾਂ ਐਕਸ਼ਨ ਲਿਆ ਜਾਂਦਾ ਜਿਹੜੇ ਜਿਹੜੇ ਲੋਕਾਂ ਦੀ ਜ਼ਮੀਨ ਉੱਥੇ ਅੰਦਰ ਆਈ?
ਉਹ ਜਾਂ ਕੇਸ ਜਾਂ ਚੱਲਦਾ ਜੀ, ਜਾਂ ਜ- ਉਹ ਉਹ ਵੀ ਖੋਲੀਓਗੇ, ਜ- ਜ਼ਮੀਨ ਇੰਤਕਾਲ ਇਹ ਖਤਮ ਕਰ ਦਿਆ, ਫਿਰ ਦੋ ਸਾਲ ਦੋ ਸਾਲ ਮੈਂ ਜ਼ਮੀਨ ਵੀ ਸਾਂਭ ਲੂੰਗੇ।
ਹੂੰ ਹੂੰ ਹੂੰ
ਕਿ ਨਹੀਂ ਜੀ? ਦੋ ਸਾਲ ਮਾ, ਸਾਲ ਮਾ ਜਾਂ ਮਰਜ਼ੀ ਸਾਂਭਾਂ ਅਗਲੇ।
ਹੂੰ ਹੂੰ ਸੋ ਬਾਪੂ ਜੀ, ਕੀ ਕਹਿਣਾ ਚਾਹ ਰਹੇ ਹੋ?
ਉਹ ਬੇਟੇ, ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ।
ਹੂੰ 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 ਸੋ ਤੁ- ਤੁ- ਤੁਹਾਨੂੰ ਵੀ ਇੱਥੇ ਕਾ- ਤੁਸੀਂ ਸਾਰੀ ਇੱਥੇ ਜ਼ਿੰਦਗੀ ਗੁਜ਼ਾਰਤੀ ਹੈਗੀ ਹੈ।
ਆਹੀ ਜ਼ਮੀਨਾਂ ਦੇ ਬਾਰਾ ਕੋਈ ਹੋਰ ਤਾਂ ਸਭ ਮਸਾਂ ਪੂਰੀਆਂ ਹੋਈ ਜਾਂਦੀਆਂ ਅੱਜ ਜ਼ਮੀਨ। ਹਾਂਜੀ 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 ਹਾਂ, ਠੀਕ ਆ।
ਹੂੰ
ਆਹੀ ਜ਼ਮੀਨ ਵਾਲਾ ਵੀ ਇੰਤਕਾਲ ਆ, ਇਹ ਸਾਡੇ ਨਾਂ ਚੜ੍ਹਨਾ ਚਾਹੀਦਾ ਬਸ, ਹੋਰ ਕਿਆ, ਇਹ ਗੱਲ ਆ।
ਹੂੰ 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 ਸੋ ਬਾਕੀ ਮੇਨ ਜਿਹੜੀ ਵੱਡੀ ਦਿੱਕਤ ਹੈਗੀ ਆ, ਉਹ ਇੰਤਕਾਲ ਦੀ ਹੈ। ਜਿਹੜੇ ਲੋਕਾਂ ਦੀ ਪੁਰਖਾਂ ਦੀ ਜ਼ਮੀਨ ਹੈਗੀ ਹੈ, ਉਹ ਇੰਤਕਾਲ ਖਤਮ ਕਰ ਦਿੱਤਾ ਗਿਆ, ਜਿਸ ਕਰਕੇ ਇਹ ਜਿਹੜੀ ਜ਼ਮੀਨ ਹੈ ਹੁਣ ਸਰਕਾਰ ਦੇ ਵੱਲੋਂ ਆਪਣੇ ਅੰਡਰ ਕਰ ਲਈ ਗਈ ਹੈ। ਇਸ ਨੂੰ ਲੈ ਕੇ ਜਿਹੜਾ ਕਿ ਵਿਰੋਧ ਜ਼ਾਹਰ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਇੱਥੇ ਜਿਹੜੀ ਮੈਡੀਕਲ ਸਹੂਲਤ ਹੈ, ਉਹ ਵੀ ਉਪਲਬਧ ਨਹੀਂ ਹੈਗੀ। ਨਾ ਤੇ ਇੱਥੇ ਕੋਈ ਸਰਕਾਰੀ ਹਸਪਤਾਲ ਹੈ ਜਿੱਥੇ ਕਿ ਲੋਕ ਆਪਣਾ ਇਲਾਜ ਕਰਵਾ ਸਕਣ। ਇੱਥੋਂ ਤੱਕ ਕਿ ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਹੋਈਆਂ ਸੜਕਾਂ ਨੇ, ਉਹਨਾਂ ਦੇ ਹਾਲਾਤ ਵੀ ਬਦ ਤੋਂ ਬਦਤਰ ਬਣੇ ਹੋਏ ਨੇ, ਜਿਸ ਕਰਕੇ ਇੱਕ ਤੋਂ ਦੂਜੀ ਥਾਂ ਜਾਣ ਦੇ ਲਈ ਲੋਕਾਂ ਨੂੰ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਨਾਲ ਹੀ ਜਿਹੜੇ ਕਿ ਇਹ ਪਿੰਡ ਹੈਗੇ ਨੇ, ਬਰਸਾਤੀ ਨਦੀਆਂ ਦੇ ਨਾਲ ਲੱਗਦੇ ਹੈਗੇ ਨੇ। ਜਦੋਂ ਬਰਸਾਤ ਦਾ ਮੌਸਮ ਹੁੰਦਾ ਹੈ ਤਾਂ ਪਹਾੜਾਂ ਤੋਂ ਜਿਹੜਾ ਕਿ ਪਾਣੀ ਇਸ ਕਦਰ ਪ੍ਰੈਸ਼ਰ ਨਾਲ ਆਉਂਦਾ ਹੈ ਕਿ ਪਿੰਡਾਂ ਦੇ